ਲੈ, ਬੁਲਟ ਬੁਲਟ ਕਰਦਾ ਸੀ, ਆ ਬੁਲਟ ਦਾ ਵੀ ਪਿਓ ਲਿਆਤਾ ਉਹਨੂੰ। ਖੁਸ਼ ਹੋ ਜਾਊਗਾ ਦੇਖ ਕੇ, ਚਾਬੀ ਫੜਾਈ ਜਦੋਂ ਉਹਨੂੰ।
ਆ ਕਿਹਦਾ ਲਿਆਏ?
ਕਿਹਦਾ ਲਿਆਉਣਾ ਸੀ, ਇਹ ਆਪ ਦਾ ਲਿਆਂਦਾ, ਮੁੰਡੇ ਨੂੰ ਗਿਫਟ ਲਿਆ ਕੇ ਦਿੱਤਾ।
ਹੋਰ ਨਾ ਕਿਤੇ।
ਹੋਰ।
ਤੂੰ ਬਸ ਉਹਨੂੰ ਗਿਫਟ ਦੇ ਦੇ ਚਮਲਾਈ ਜਾ।
ਓਏ, ਉਹ ਰੋਜ਼ ਕਹਿੰਦਾ ਮੈਂ ਬੁਲਟ ਲੈਣਾ ਗਾ, ਨੌਕਰੀ ਕਰਦਾ ਪੁੱਤ ਮੇਰਾ ਸਰਕਾਰੀ ਨੌਕਰੀ ਤੇ ਐਵੇਂ ਭਾਲੀ ਨਹੀਂ ਹੁੰਦੀ।
ਚੱਲ।
ਬੁਲਟ ਬੁਲਟ ਕਰਦਾ ਸੀ, ਬੁਲਟ ਦਾ ਵੀ ਪਿਓ ਹੈ, 2,60,000 ਦਾ ਆਇਆ।
ਹਾਂ।
ਹਾਂ।
ਬਾਹਲੇ ਪੈਸੇ ਲਾਇਆ ਹੈ।
ਪੈਸੇ ਆਪਣੇ ਕੋਲ ਪੈਸਿਆਂ ਤੋੜਾ ਗਾ, ਜਵਾਕਾਂ ਵਾਸਤੇ ਤੁਰੇ ਫਿਰਦੇ ਆ। ਆ ਲੈ ਉਹ ਮੁੰਡਿਆ, ਰੋਜ਼ ਕਹਿੰਦਾ ਸੀ ਬੁਲਟ ਲਿਆ ਦੇ ਬਾਪੂ ਬੁਲਟ।
ਕਿਹਦਾ ਬਾਪੂ?
ਲੋਕਾਂ ਦੇ ਜਵਾਕਾਂ ਕੋਲੇ ਬੁਲਟ ਹੋਣਗੇ।
ਬੜੀ ਵੱਡੀ ਚਾਬੀ ਚੱਕ ਰਿਹਾ ਬਾਪੂ ਇਹ।
ਜਾਵਾ ਹੈ।
ਚਲੋ।
2,60,000 ਦਾ ਆਇਆ।
ਆਹੋ ਬਾਪੂ, ਤੇਰੇ ਵਰਗੀ ਬਹੁਤ ਹੈ ਬਾਪੂ। ਕਿੰਨੇ ਦਾ ਬਾਪੂ ਇਹ?
2,60,000 ਦਾ ਔਨ ਰੋਡ।
ਚਲੋ, ਬੜੀ ਮਹਿੰਗਾ ਹੈ। ਇਹ ਤਾਂ ਬੁਲਟ ਦੀ ਕੀਮਤ ਤੋਂ ਵੱਧ ਹੈ।
ਸੀਟ ਕੰਜਰ ਦੀ ਇੱਕੋ ਹੀ ਹੈ।
ਚੱਲ ਫਿਰ ਬਾਪੂ, ਮੈਂ ਕਿਹੜਾ ਮੈਂ ਤਾਂ ਇਕੱਲੇ ਨਹੀਂ ਚਲਾਉਣਾ ਹੈ। ਫਿਰ ਬਾਪੂ ਮੈਂ ਦੇ ਕੇ ਗੇੜਾ ਨਾ ਦੇ ਕੇ ਆਵਾਂ?
ਦੇ ਆ ਪਿੰਡ 'ਚ ਗੇੜਾ ਗੂੜਾ, ਪੂਰੀ ਹਵਾ ਕਰਕੇ ਆ, ਲੋਕਾਂ ਨੂੰ ਵੀ ਪਤਾ ਲੱਗੇ ਵੀ ਹਾਂ, ਲਿਆ ਕੇ ਦਿੱਤਾ ਮੇਰੇ ਪਿਓ ਨੇ ਬੁਲਟ।
ਹੋਰ ਹੋਰ ਪਤਾ ਲੱਗੇ ਨਾ। ਇਹ ਤਾਂ ਖਾਸਾ ਵੱਡਾ ਇਹ ਨਿੱਕਰੀ ਵਾਲਾ ਹੋਊ। ਦੇਖ ਲੈਂਦੇ ਆ ਚੱਲ ਚਲਾ ਕੇ। ਠੀਕ ਆ ਜੀ।
ਇੱਥੇ ਕਿਵੇਂ ਬਹਿ ਗਏ ਆ ਕੇ?
ਉਹ ਅੰਦਰ ਪਿਆ, ਜਾ ਕੇ ਬਹਿ ਗਿਆ ਇੱਥੇ, ਮਹਾਂ ਚਲੋ ਬਾਹਰ ਬਹਿ ਜਾਂਦੇ ਆ।
ਨਾ ਮੇਰੀ ਸੁਣ ਗੱਲ।
ਹੂੰ।
ਜਵਾਕਾਂ ਨੂੰ ਤੁਸੀਂ ਇੰਨੇ ਇੰਨੇ ਮਹਿੰਗੀਆਂ ਚੀਜ਼ਾਂ ਲਿਆ ਲਿਆ ਦੇਈ ਜਾਂਦੇ ਹੋ ਤੇ ਆਪਦੇ ਬਾਰੇ ਕੀ ਕਰਾਂਗੇ ਬੁਢੇਪੇ 'ਚ?
ਬੁਢੇਪੇ ਨੂੰ ਆਪਣੇ ਕੋਲ ਕਿਸੇ ਚੀਜ਼ ਦੀ ਘਾਟ ਹੈ? ਜ਼ਮੀਨ ਜਾਇਦਾਦ ਆਪਣੇ ਕੋਲ
ਜਿਹੜੇ ਦੋ ਪੈਸੇ ਹੈਗੇ ਨੇ ਸਾਂਭ ਕੇ ਰੱਖ ਲਓ, ਆਪਦੇ ਤਾਂ ਉਹ ਪੈਸਾ ਕੋਈ ਲਾਉਂਦੇ ਨਹੀਂ ਹੈਗੇ ਗੇ। ਉਹ ਫੌਜੀ ਆ, ਉਹ ਆਪਦੇ ਸਾਂਭੀ ਜਾਂਦਾ, ਬਹੂ ਆ, ਉਹ ਆਪਦੇ ਸਾਂਭੀ ਜਾਂਦੀ ਹੈ। ਉਹਨੂੰ ਬੁਲਟ ਲਿਆ ਤਾ ਤੈਂ ਛੋਟੇ ਨੂੰ।
ਚੱਲ ਬੁਲਟ ਫਿਰ ਉਹ ਰਹੀ, ਉਹ ਜਵਾਕ ਲੋਕਾਂ ਦੇ ਵੀ ਲਈ ਫਿਰਦੇ ਆ, ਦੇਖ ਕੇ ਉਹਦਾ ਵੀ ਮਨ ਕੀਤਾ ਤਾਂ ਹੀ ਮੰਗਿਆ। ਜੇ ਆਪਣੇ ਕੋਲ ਕੁਛ ਹੈਗਾ ਤਾਂ ਹੀ ਲਿਆ ਕੇ ਦਿੱਤਾ।
ਉਹ ਹੁਣ ਬਾਹਰ ਨੂੰ ਨਿਕਲ ਗਿਆ, ਜਾਂ ਹੁਣ ਆਥਣ ਤੱਕ ਆਉਣਾ ਨਹੀਂ ਹੈਗਾ ਘਰੇ।
ਚੱਲ ਐ ਆਥਣ ਤੱਕ ਨੂੰ ਉਹਦਾ ਕੀ ਡਰ ਆਪਾਂ ਨੂੰ, ਉਹ ਕਿਹੜਾ ਦਾਰੂ ਪਹਿਲਾਂ ਪੀਂਦਾ ਵੀ ਦਾਰੂ ਪੀ ਕੇ ਕਿਸੇ ਦੇ ਵਿੱਚ ਮਾਰੂਗਾ।
ਆਪਾਂ ਵੀ ਵਗ ਜਾਓ ਫਿਰ ਕਿਤੇ ਘੁੰਮਣ, ਹੈਂ।
ਆਪਾਂ ਵੀ, ਮੈਂ ਦੇਖਦਾ, ਮੈਂ ਕਰਾਉਣਾ ਟਿਕਟਾਂ ਬੁੱਕ, ਆਪਾਂ ਵੀ ਮੈਂ ਕਹਿੰਦਾ ਜਾ ਆਉਂਦੇ ਹਾਂ ਹਜ਼ੂਰ ਸਾਹਿਬ ਦੀ ਯਾਤਰਾ ਯੂਤਰਾ ਤੇ ਜਾ ਆਵਾਂਗੇ। ਹੁਣ ਤਾਂ ਆਪਾਂ ਫਰੀ ਹੋ ਗਏ ਆਂਗੇ, ਜਵਾਕਾਂ ਦੇ ਕਬੀਲਦਾਰੀ ਇਹਨਾਂ ਨੇ ਸਾਂਭ ਰੱਖੀ ਹੈ, ਕੋਈ ਚੱਕਰ ਨਹੀਂ ਆਪਾਂ ਨੂੰ।
ਕੀ ਕਬੀਲਦਾਰੀ ਸਾਂਭ ਲਈ?
ਹੋਰ?
ਸਾਰਾ ਕੁਝ ਤਾਂ ਤੁਸੀਂ ਲਿਆਉਂਦੇ ਹੋ।
ਲਿਆਉਣ ਨੂੰ ਫਿਰ, ਲਿਆਉਣ ਨੂੰ ਜਿੰਨੇ ਕੁ ਬੈਠੇ ਆਂਗੇ ਲਿਆ ਲੈ ਆਉਂਦੇ ਆ, ਕਮਾਈਆਂ ਤਾਂ ਕਰਨ ਲੱਗ ਗਏ। ਆਪਾਂ ਨੂੰ ਕੋਈ ਜਵਾਕ ਆਪਣਾ ਨਲਾਇਕ ਤਾਂ ਨਹੀਂ ਹੈਗਾ ਵੀ ਕੱਲ੍ਹ ਨੂੰ ਭੁੱਖਾ ਮਰੂ, ਆਪਾਂ ਨੂੰ ਸੋਚ ਆ ਕਿਸੇ ਗੱਲ ਦੀ। ਇਹ ਛੋਟਾ ਨੌਕਰੀ ਲੱਗਿਆ, ਵੱਡਾ ਫੌਜੀ ਹੈ, ਨੂੰਹ ਆਪਣੀ ਉਹ ਮਾਸਟਰਨੀ ਲੱਗੀ ਹੈ, ਜਵਾਕ ਆਪਣੇ ਸੈੱਟ ਆ, ਆਪਾਂ ਨੂੰ ਕਾਹਦੀ ਸੋਚ ਆ, ਆਪਾਂ ਫਰੀ ਆ।
ਗੱਲ ਠੀਕ ਹੈ।
ਫਿਰ ਮੈਂ ਹੀ ਤਾਂ ਤੈਨੂੰ ਕਹਿੰਦੀ ਵੀ ਤੂੰ ਆਪਦੇ ਵੀ ਥੋੜੇ ਬਹੁਤੇ ਸਾਂਭ ਕੇ ਰੱਖ ਲੈ, ਉਹ ਆਪਦੇ ਸਾਂਭੀ ਜਾਂਦੇ ਨੇ।
ਸਾਂਭ ਕੇ ਆਪਾਂ ਕੀ ਨਾਲ ਲੈ ਜਾਂਗੇ ਹੁਣ ਆਪਾਂ ਕਿੰਨੀ ਕੁ ਉਮਰ ਰਹਿ ਗਈ, ਥੋੜੇ ਚਿਰ ਨੂੰ ਚੱਲ ਬਸਾਂਗੇ ਭੈਣ ਪੈ ਗਏ, ਇੱਥੇ ਤਾਂ ਜ਼ਿੰਦਗੀ ਥੋੜੀ ਆ, ਇੰਨਾ ਕਿੰਨਾ ਕੁ ਟਾਈਮ ਆਪਣੇ ਕੋਲੇ।
ਚੱਲ ਤੇਰੇ ਨਾਲ ਤਾਂ ਨਾ ਮੱਥਾ ਪਕਾਈ ਮਾਰਨੀ ਆ।
ਸਾਂਭ ਨੂੰ ਨਾਲੇ ਹੁਣ ਜਵਾਕਾਂ ਦਾ ਜੇ ਕਰੀ ਜਾਂਦੇ, ਇਹ ਆਪਣਾ ਕੁਛ ਕਰਨਗੇ ਨਹੀਂ।
ਦੇਖੀ ਜਾਓ ਜਦੋਂ ਕਰਨਗੇ।
ਐਡੇ ਮਾੜੇ ਨਹੀਂ ਹੈਗੇ ਮੇਰੇ ਜਵਾਕ। ਆ ਗਈ ਭਾਈ। ਕੀ ਗੱਲ ਭਾਈ, ਹੁਣ ਟਾਈਮ ਟੂਮ ਬਦਲੇ ਨੇ ਸਕੂਲਾਂ ਦੇ?
ਨਾ ਬਾਪੂ ਜੀ, ਹੁਣ ਦਸੰਬਰ ਤੋਂ ਬਦਲਣਗੇ।
ਹੋਰ ਲੇਟ ਵਾਹਵਾ ਹੋਏ ਨੇ, ਹੁਣ ਤਾਂ ਦਿਨ ਛੋਟੇ ਹੋ ਗਏ ਨਾ।
ਨਾ ਨਾ, ਬਦਲਣਗੇ।
ਚੱਲ ਕੋਈ ਨਾ, ਪੀ ਲੈ ਚਾਹ ਚੂਹ, ਤੇਰੀ ਮਾਂ ਨੇ ਚਾਹ ਬਣਾ ਰੱਖੀ ਅੰਦਰ।
ਕੋਈ ਨਹੀਂ।
ਹੂੰ।
ਮੰਮੀ, ਚਾਹ ਤਾਂ ਰੱਖੀ ਨੀ?
ਹਾਂ ਆ ਗਈ। ਹਾਂ ਤਾਂ ਰੱਖੇ ਤਾਂ ਬਸ, ਤੂੰ ਬਦਲ ਲੈ ਕੱਪੜੇ, ਮੈਂ ਲਿਆਉਣੀ ਚਾਹ।
ਵੀਰੇ, ਆ ਕਿਹਦਾ ਬੁਲਟ ਆ? ਕਿੰਨਾ ਸੋਹਣਾ ਗਾ, ਕਿੱਥੋਂ ਲਿਆਉਂਗੇ?
ਆਪਣਾ ਵੀ।
ਆਪਣਾ ਗਾ?
ਹੋਰ ਬਾਪੂ ਨੇ ਲਿਆ ਕੇ ਦਿੱਤਾ।
ਝੂਠ ਮਾਰੀ। ਬਾਪੂ ਜੀ, ਤੁਸੀਂ ਮੈਨੂੰ ਬੜਾ ਦੱਸਿਆ ਫਿਰ।
ਹੁਣ ਤਾਂ ਪੁੱਤ ਆਈ ਸੀਗੀ, ਮੈਂ ਕਿਹਾ ਚੱਲ ਚਾਹ ਪਾਣੀ ਪੀਣ ਦੇ, ਤੈਨੂੰ ਦੱਸ ਦਿੰਦੇ।
ਦੇਖੀ, ਇੱਕ ਸੀਟ ਵਾਲਾ ਲਿਆਂਦਾ ਵੀ ਕਿਤੇ ਭਾਬੀ ਨੂੰ ਕਿਤੇ ਛੱਡਣਾ ਨਾ ਪੈ ਜੇ।
ਬਾਪੂ ਉੜਦਾ ਬਹੁਤ ਆ ਇਹ।
ਉੜਦਾ ਤਾਂ ਫਿਰ ਇਹ ਜਾਵਾ ਹੈਗਾ, ਇਹ ਬੁਲਟ ਨਹੀਂ ਹੈਗਾ। ਇਹ 2,60,000 ਰੁਪਇਆ ਕੀਮਤ ਹੈ ਇਹਦੀ। ਅਲਟਰਨੇਟਰ ਲਾਇਆ ਗਰਮ ਗਰਮ ਹੋਣ ਤੋਂ, ਇੰਜਨ ਵੱਡਾ ਇਹਦਾ।
ਉਹ ਮੈਨੂੰ ਬਾਹਰ ਮੁੰਡੇ ਕਹਿੰਦੇ ਇੱਕ ਸੀਟ ਦੋ ਸੀਟਾਂ ਵਾਲਾ ਲਿਆਉਣਾ ਸੀ ਇੱਕ ਸੀਟ।
ਇਹ ਤਾਂ ਸ਼ੀਟ ਲੱਗ ਜਾਂਦੀ ਆ, ਕੰਪਨੀ ਨੇ ਦਿੱਤਾ ਹੋਇਆ ਇਹਦੇ ਤੇ, ਉਹ 17-18,000 ਰੁਪਇਆ ਆਰਡਰ ਲੱਗਦਾ, ਉਹ ਤਾਂ ਸ਼ੀਟ ਇੱਕ ਹੋਰ ਲੱਗ ਜੂ ਮਗਰ ਜੇ ਲਵਾਉਣੀ ਹੋਵੇ।
ਉਹ ਕਹਿੰਦੇ ਸੋਹਣਾ ਹੀ ਲੱਗਦਾ ਇੱਕ ਸੀਟ, ਮੈਂ ਕਿਹਾ ਤੁਹਾਨੂੰ ਤਾਂ ਆਪੇ ਹੀ ਸੋਹਣਾ ਲੱਗਣਾ।
ਦੇਖੋ ਬਾਪੂ ਜੀ, ਤੁਸੀਂ ਇਹਨਾਂ ਤੋਂ ਬੁਲਟ ਲਿਆਤਾ ਤੇ ਮੈਨੂੰ ਆਹ ਪੁਰਾਣੀ ਜਿਹੀ ਸਕੂਟਰੀ ਦੇ ਰੱਖੀ ਹੈਗੀ।
ਕੋਈ ਨਾ ਪੁੱਤ, ਤੈਨੂੰ ਵੀ ਚਾਰਜ ਵਾਲੀ ਸਕੂਟਰੀ ਲਿਆ ਦਾਂਗੇ ਵਧੀਆ।
ਮੈਂ ਨੀ ਚਾਰਜ ਵਾਲੀ ਸਕੂਟਰੀ ਲੈਣੀ, ਮੈਨੂੰ ਤਾਂ ਗੱਡੀ ਲਿਆ ਕੇ ਦਿਓ।
ਗੱਡੀ ਪੁੱਤ ਤੂੰ ਚਲਾ ਤਾਂ ਲੈਣੀ, ਚੱਲ ਗੱਡੀ ਲਿਆ ਦਾਂਗੇ।
ਐਂ ਕਰਿਓ ਬਾਪੂ ਜੀ, ਮੇਰਾ ਆਉਣ ਵਾਲਾ ਜਨਮ ਦਿਨ, ਤੁਸੀਂ ਮੈਨੂੰ ਜਨਮ ਦਿਨ ਤੇ ਗੱਡੀ ਗਿਫਟ ਕਰ ਦਿਓ।
ਨਾ ਕੋਈ ਨਾ ਭਾਈ, ਗੱਡੀ ਤੈਨੂੰ ਤੇਰੇ ਜਨਮ ਦਿਨ ਤੇ ਗੱਡੀ ਲਿਆ ਦਾਂਗੇ ਹੋਰ ਹੋਰ।
ਠੀਕ ਹੈ।
ਹਾਂ, ਗੱਡੀਆਂ ਆਪਾਂ ਨੂੰ ਗੱਡੀ ਦੀ ਕੀ ਹੋ।
ਬਾਪੂ ਜੀ, ਜਦੋਂ ਮੈਂ ਸੱਤਵੀਂ ਦੀ ਕੱਢਾਂ ਨਾ, ਲੋਕ ਕਹਿੰਦੇ ਯਾਰ ਖੜਕਾ ਜਿਹਾ ਬੜੇ ਕਰਦਾ, ਮਹਾ ਖੜਕਾ ਤਾਂ ਫਿਰ ਐਂ ਕਰਦਾ।
ਇਹ ਝੋਟਾ ਹੈਗਾ ਝੋਟਾ, ਤੇਲ ਵੀ ਪੀਂਦਾ ਫਿਰ ਇਹ ਫੂਕਦਾ ਜਾਂਦਾ।
ਹਾਂ, ਉਹ ਵਿੱਚ ਤਾਂ ਇਹਦਾ ਹੁਣ ਕਹਿੰਦੇ ਸੋਹਣਾ ਬਹੁਤ ਹੈ ਇਹ।
ਆਵਾਜ਼ ਤਾਂ ਬਾਹਲੀ ਤੱਤੀ ਆ। ਬਠਿੰਡੇ ਤੋਂ ਮੈਂ ਲੈ ਕੇ ਆਇਆ ਚਲਾ ਕੇ, ਬਠਿੰਡੇ ਤੋਂ ਕਿਸੇ ਨੂੰ ਨਾਲ ਨਹੀਂ ਰਲਦਾ, 140 45 ਤੋਂ 40 45 ਦੀ ਚੱਲਦਾ ਤਾਂ।
ਇੰਨਾ ਤਾਂ ਬਾਪੂ ਫਿਰ ਮੈਂ ਡੱਕਰਿਆ ਨਹੀਂ ਪਿੰਡ ਚ, ਮੈਂ ਤਾਂ 40 ਕੀ।
ਉਹ ਆਪਣੇ ਸੜਕਾਂ ਨਹੀਂ ਹੈਗੀਆਂ ਇਹ ਚਲਾਉਣ ਵਾਲੀਆਂ, ਲੈ ਤਾਂ ਆਂਦਾ, ਆਪਣੇ ਸੜਕਾਂ ਹੈਗੀਆਂ ਥੋੜੀਆਂ ਟੁੱਟੀਆਂ ਭੱਜੀਆਂ ਸੜਕਾਂ ਨਹੀਂ।
ਹਾਂ, ਇਹਦਾ ਫਿਰ ਹਾਈਵੇ ਰੋਡ ਤੇ ਡੱਕਣ ਵਾਲਾ।
ਇਹਦਾ ਵੱਡਾ ਵਧੀਆ ਵੱਡੇ ਰੋਡਾਂ ਤੇ, ਜਿਵੇਂ ਆਪਾਂ ਹੁਣ ਤੂੰ ਜਾਣਾ ਹੁਣ ਨੌਕਰੀ ਨੂਕਰੀ ਦਾ ਕੰਮ ਹੈ ਤੇਰਾ ਵੀ, ਬਾਹਰ ਅੰਦਰ ਜਾਣਾ ਜਦੋਂ ਮਰਜ਼ੀ ਲੈ ਜੀ।
ਹਾਂ ਹਾਂ ਜੀ। ਠੀਕ ਹੈ ਜੀ।
ਹੈਗਾ ਇਕੱਲੇ ਗਹਿਰੇ ਵਾਲੀ ਆ, ਮਤਲਬ ਦੋ ਪਿਛਲੇ ਪਿੱਛੇ ਬੈਠਾ ਬੰਦਾ ਉਹ ਵੀ ਸੋਹਣਾ ਨਹੀਂ ਲੱਗਦਾ ਉਹਦੇ।
ਹਾਂ, ਉਹ ਨੀਵਾਂ ਜਿਹਾ ਨਾ ਪਿੱਛੋਂ।
ਤਾਂ ਹੀ ਕੰਪਨੀ ਨੇ ਇੱਕੋ ਸ਼ੀਟ ਲਾਈ ਆ ਇਹਦੀ।
ਠੀਕ ਹੈ।
ਹਾਂ।
ਚਲ ਆ ਵੀ ਕੰਮ ਜਿਹਾ ਨਿਬੜ ਗਿਆ। ਬਹੁਤ ਦਿਨ ਹੋ ਗਏ ਸੀ ਤੁਰੇ ਫਿਰਦੇ ਨੂੰ, ਪਟਵਾਰੀ ਜਿਹਾ ਨਹੀਂ ਰਾਹ ਦਿੰਦਾ ਸੀ ਕੰਜਰ ਦਾ। ਐਂ ਵੀ ਜਿਹੜਾ ਕੰਮ ਨਿਬੜ ਜੇ ਉਹਦੇ ਵਰਗੀ ਰੀਸ ਨਹੀਂ ਹੁੰਦੀ।
ਆ ਕੀ ਦੇਖੀ ਜਾਂਦੇ ਹੋ, ਕੀ ਕੰਮ ਨਿਬੇੜਤਾ?
ਇਹ ਤਾਂ ਜਵਾਕਾਂ ਜਿਹੇ ਦੇ ਨਾਂ ਵਸੀਅਤ ਕਰਾਈ ਹੈ ਮਹਾਂ ਮੁੜ ਕੇ ਇਹ ਜ਼ਿੰਦਗੀ ਦਾ ਕੀ ਪਤਾ ਕਦੋਂ ਨਿਬੜ ਜੇ। ਐਂ ਆ ਵੀ ਜਵਾਕਾਂ ਦੇ ਨਾਲ ਆਪਾਂ ਫਰੀ ਹੋ ਗਏ ਕਿ ਅੱਧੋ ਅੱਧੀ ਬਰਾਬਰ ਦੀ ਜ਼ਮੀਨ ਨਾ ਕਰਾਤੀ ਆਪਾਂ ਨਿਬੇੜਿਆ ਕੰਮ।
ਨਾ ਨਾ ਤਾਂ ਕਰਾਤੀ, ਤੂੰ ਆਪਦੇ ਊਂ ਨੀ ਹੱਥ ਵਢਾਈ ਜਾਂਦਾ, ਮਗਰੋਂ ਜੇ ਇਹਨਾਂ ਨੇ ਲੱਤ ਮਾਰੀ ਆਪਣੇ ਫੇਰ।
ਇਹ ਤਾਂ ਕਿਸਮਤ ਦੀਆਂ ਗੱਲਾਂ ਹੁੰਦੀਆਂ ਨੇ, ਚਾਹੇ ਕਰਾ ਚਾਹੇ ਨਾ ਕਰਾ, ਲੱਤਾਂ ਤਾਂ ਜਦੋਂ ਪੈਣੀਆਂ ਉਦੋਂ ਪੈਣੀਆਂ ਹੀ ਹੈਗੀਆਂ। ਕਿਰਾਂ ਆਪਦਾ ਫਰਜ਼ ਪੂਰਾ ਨਿਭ ਜੇ ਆਪਣਾ ਵਧੀਆ ਹੁੰਦਾ। ਮੁੜ ਕੇ ਆਪਾਂ ਨੂੰ ਕੁਛ ਹੋ ਗਿਆ ਤੇ ਜਵਾਕ ਆਪਾਂ ਨੂੰ ਡੰਗ ਸੁੱਟੀ ਹੋਈ ਜਾਣਗੇ ਜ਼ਮੀਨ ਪਿੱਛੇ।
ਡੰਗ ਸੋਟੀ ਤਾਂ ਹੋ ਹੀ ਜਾਣਗੇ, ਉਹ ਤਾਂ ਠੀਕ ਆ ਗੱਲ। ਚੱਲ ਤੂੰ ਹੁਣ ਇਹਨਾਂ ਨੂੰ ਕਿਵੇਂ ਕਰਾ ਕੇ ਆਇਆ? ਤੂੰ ਐਂ ਤਾਂ ਕਹਿੰਦਾ ਬਈ ਜਿੰਨਾ ਚਿਰ ਮੈਂ ਬੈਠਾ ਮੇਰੀ ਆ ਇਹ।
ਫਿਰ ਮੈਂ ਕਿਹੜਾ ਪੱਕੀ ਰਜਿਸਟਰੀ ਕਰਾ ਕੇ ਆਇਆ, ਵਸੀਅਤ ਕਰਾਈ ਉਹਨਾਂ ਨਾਲ, ਇਹ ਤਾਂ ਜਦੋਂ ਮਰਜ਼ੀ ਕਰਾ ਦਈਏ ਆਪਾਂ।
ਫੇਰ ਤਾਂ ਲੋਟ ਆ ਚੱਲ।
ਹਾਂ, ਵਸੀਅਤ ਹੀ ਕਰਾਈ ਆ ਹਜੇ। ਵਸੀਅਤ ਆਏ ਆ ਵੀ ਕੱਲ੍ਹ ਨੂੰ ਕੁਛ ਹੁੰਦਾ ਹੈਗਾ ਫਿਰ ਆਪੇ ਉਸ ਵਸੀਅਤ ਦੇ ਹਿਸਾਬ ਨਾਲ ਇਹਨਾਂ ਨਾਂ ਚੜ੍ਹ ਜੂ ਆਪੇ।
ਫਿਰ ਉਹੀ ਕਹਿੰਦੀ ਆ ਵੀ ਕੱਲ ਨੂੰ ਕਿਤੇ ਆਪਾਂ ਨੂੰ ਦੋਨਾਂ ਨੂੰ ਘਰੋਂ ਕੱਢ ਦੇਣ।
ਹਾਂ, ਬੈਠੇ ਜਿੰਨੇ ਕੁ ਬੈਠੇ ਉਹਨਾਂ ਇੱਕ ਆਪਣੀ ਆ, ਜਿੰਨੇ ਕੁ ਆਪਾਂ ਬੈਠੇ ਉਹਨਾਂ ਇੱਕ ਆਪਣੀ ਆ, ਆਪਾਂ ਕੁਛ ਨਹੀਂ।
ਇਹਦੇ ਸਿਰ ਤੇ ਹੀ ਆਪਾਂ ਨੂੰ ਸਾਰਾ ਕੁਝ ਮਿਲ ਰਿਹਾ ਜਿਹੜਾ।
ਹਾਂ, ਕੋਈ ਗੱਲ ਨਹੀਂ, ਜਿੰਨਾ ਚਿਰ ਬੈਠੇ ਉਹਨਾਂ ਚਿਰ ਆਪਣੀ ਆ। ਉਹ ਆਏ ਆ ਵੀ ਉਹਨਾਂ ਨੂੰ ਵਸੀਅਤ ਕਰਾ ਕੇ ਦਿਖਾ ਦਾਂਗੇ ਵੀ ਬਰਾਬਰ ਕਰ ਦਿਆਂਗੇ ਆਪਦਾ। ਹੁਣ ਠੇਕੇ ਠੂਕੇ ਤੇ ਦੇਣ ਚਾਹੇ ਕਰਨ ਕੁਛ ਕਰਨ, ਆਪਦਾ ਕਬੀਲਦਾਰੀ ਆਪੇ ਸਾਂਭਣ। ਆਪਾਂ ਹੋ ਗਏ ਫਰੀ, ਆਪਾਂ ਕਿਤੇ ਯਾਤਰਾ ਉੱਤਰ ਜਾ ਆਵਾਂਗੇ। ਹਾਂ, ਤੂੰ ਮਾਰ ਲਾ ਆਵਾਜ਼ ਉਹਨਾਂ ਨੂੰ ਦੋਨਾਂ ਨੂੰ।
ਕੁਲਵਿੰਦਰੇ, ਅਮਰਜੀਤ, ਤੂੰ ਵੀ ਆ ਜਾ ਭਾਈ।
ਹਾਂ ਬਾਪੂ ਜੀ।
ਆ ਪੁੱਤ, ਵਸੀਅਤ ਕਰਾ ਕੇ ਲਿਆਂਦੀ ਹੈ ਅਮਰਜੀਤ ਦੇ ਤੇ ਗੁਰਪ੍ਰੀਤ ਦੇ ਨਾਂ, ਅੱਧੋ ਅੱਧੀ ਜ਼ਮੀਨ ਦੀ ਵਸੀਅਤ ਕਰਾਤੀ ਮੈਂ। ਕੱਲ ਨੂੰ ਵੀ ਇਹਨਾਂ ਦੋਨਾਂ ਭਾਈਆਂ 'ਚ ਕੋਈ ਫਰਕ ਨਾ ਪਵੇ।
ਬਾਪੂ ਜੀ, ਇਹ ਤੁਸੀਂ ਕਿਉਂ ਕਰਾਤੀ? ਅਸੀਂ ਕਿਹੜਾ ਤੁਹਾਨੂੰ ਕੁਛ ਕਿਹਾ ਸੀਗਾ ਵੀ ਜ਼ਮੀਨ ਨਾ ਕਰਾਓ।
ਤੁਸੀਂ ਤਾਂ ਨਹੀਂ ਕਿਹਾ ਭਾਈ, ਮੈਨੂੰ ਤਾਂ ਸੋਚ ਹੈਗੀ ਹੈਗੀ ਜੇ ਸਾਨੂੰ ਕੁਛ ਹੋ ਗਿਆ ਕੱਲ ਨੂੰ ਫਿਰ ਜਵਾਕ ਐਵੇਂ ਜ਼ਮੀਨਾਂ ਪਿੱਛੇ ਲੜੀ ਜਾਂਦੇ ਰਹਿੰਦੇ, ਇਸ ਲੋਕਾਂ ਦੇ ਬਹੁਤ ਕੁਛ ਹੋਇਆਗਾ। ਆਹ ਆਪਦਾ ਭਾਈ ਸਾਂਭ ਕੇ ਰੱਖੀ।
ਦੇਖ ਜਿੰਨਾ ਚਿਰ ਤਾਂ ਅਸੀਂ ਬੈਠੇ ਆ ਸਾਡੇ ਨਾਲ ਆ, ਬਾਕੀ ਭਾਈ ਤੁਹਾਡੇ ਨਾਲ ਉਦੋਂ ਬਾਅਦ।
ਹਾਂ, ਇਹ ਵਸੀਅਤ ਹੈਗੀ, ਰਜਿਸਟਰੀ ਥੋੜੀ ਕਰਾਈ ਆ ਮੈਂ। ਇਹ ਤਾਂ ਐ ਆ ਵੀ ਜਿੰਨਾ ਚਿਰ ਤੁਸੀਂ ਮੈਨੂੰ ਸਾਂਭੋਗੇ ਉਹਨਾਂ ਚਿਰ ਰੋਟੀ ਦਿਓਗੇ ਭਾਈ। ਜੇ ਜਦੋਂ ਸਾਨੂੰ ਕੱਲ ਨੂੰ ਕੁਛ ਹੋਏਗਾ ਤੁਹਾਡੇ ਨਾਲ ਆਪੇ ਚੜ ਜੂਗੀ।
ਇਹਦੀ ਤਾਂ ਲੋੜ ਹੀ ਨਹੀਂ ਪੈਂਦੀ ਬਾਪੂ ਜੀ, ਇਹ ਕਿਉਂ ਕਰਾਇਆ ਤੁਸੀਂ?
ਉਹ ਭਾਈ ਇਹ ਸਾਨੂੰ ਪਤਾ ਹੈ, ਬਾਅਦ ਵਿੱਚ ਫਿਰ ਬਹੁਤ ਕਲੇਸ਼ ਪੈਂਦੇ ਨੇ ਭਾਈਆਂ ਦੇ, ਫਰਕ ਪਵਾਉਂਦੇ ਆ ਜ਼ਮੀਨਾਂ।
ਚੱਲ ਅਸੀਂ ਤੁਹਾਡਾ ਫਰਜ਼ ਲਾਤਾ,
ਹੁਣ ਆਪਾਂ ਸਾਨੂੰ ਵੀ ਜਵਾਕਾਂ ਦਾ ਆਪਦਾ ਦੇਖਣਾ ਪੈਂਦਾ, ਸੋਚਣਾ ਪੈਂਦਾ।
ਹੁਣ ਤੁਸੀਂ ਆਪਦੀਆਂ ਸਾਂਭ ਲਓ ਭਾਈ ਕੇਰਾਂ ਇਹਨਾਂ ਨੂੰ।
ਚਲੋ ਜਿਵੇਂ ਤੁਹਾਨੂੰ ਚੰਗਾ ਲੱਗਿਆ।
ਹਾਂ।
ਚੱਲ ਇਹ ਕੰਮ ਕਰਦੇ ਆ।
ਆਹ ਕੀ ਖੜਾ ਹੋ ਭੈਣ ਦਿੰਦਾ ਟੱਕ ਮਕੌੜਾ ਜਿਹਾ। ਹੂੰ ਘੈਂਟੀ ਵਾਲਾ ਇਹ ਕਿਹੜਾ ਲਿਆ? ਕਿਵੇਂ ਆ ਓਏ?
ਠੀਕ ਹੈ ਕਲਾ, ਤੇਰੇ ਜੇ ਪਾਈਆ ਭਾਰ ਆ ਦੱਬ ਲੂ ਤੈਨੂੰ, ਇਹ 2 ਕੁਇੰਟਲ ਵਜਨ ਹੈ, ਆ ਕੇ ਤੂੰ ਮੌਜ ਨਾਲ ਬਹਿ ਗਿਆ ਇੱਥੇ।
ਉਹ ਦੱਬਣ ਦਾ ਤਾਂ ਛੱਡ, ਫੌਜੀ ਆ ਰਿਹਾ ਤੁਹਾਡੇ ਵਾਲਾ?
ਹਾਂ, ਉਹ ਵੀ ਆ ਰਿਹਾ।
ਅੱਛਾ, ਕਿਹਨੇ ਲਿਆਂਦਾ ਇਹ?
ਉਹ ਤਾਂ ਮੈਂ ਲਿਆਇਆ ਸੀ, ਬਾਪੂ ਨੇ ਲਿਆ ਕੇ ਦਿੱਤਾ।
ਆ ਭਾਂ ਦਾ ਢਿੱਡ ਜਿਹਾ ਇਹਦਾ ਡੱਡੂ ਜਿਹਾ ਵਾਂਗੂ ਕਿਵੇਂ ਆ ਓਏ?
ਹੋਰ।
ਇਹ ਦੇਖੀ ਪਹਿਲੀ ਵਾਰ ਆ।
ਪਤਾ ਨਹੀਂ, ਇਹਦਾ ਕੰਪਨੀ ਨੇ ਲਾਇਆ।
ਹੂੰ।
ਕੰਪਨੀ ਨੇ ਲਾਇਆ।
ਕੱਲਾ ਢਿੱਡ ਹੀ ਲਾਤਾ, ਸੀਟ ਭਾਂ ਦਾ ਲਾਈ ਨੀ ਕੋਈ ਬੈਠਣ ਨੂੰ।
ਇੱਕ ਸੀਟ ਵਾਲਾ ਨਾ ਫਿਰ।
ਹੈਂ, ਇਹ ਤਾਂ ਬੰਦਾ ਮਗਰੀ ਉੱਡ ਜੂ।
ਐ ਤਾਂ ਫਿਰ ਤੇਰੇ ਵਰਗਾ ਜਣੇ ਖਣੀ ਬਹਿ ਜੇ ਮਗਰ।
ਇਹ ਵੀ ਠੀਕ ਆ। ਮੇਰੇ ਵਰਗਿਆਂ ਨੂੰ ਕਿੱਥੇ ਬਿਠਾਉਂਦੇ ਹੋ ਭਰਾਵਾ ਤੁਸੀਂ?
ਤੇ ਹੁਣ ਦੀ ਕੀ ਲੋੜ ਹੈ?
ਮੈਨੂੰ ਕਿਹੜਾ ਆਉਂਦਾ ਇਹ, ਤੂੰ ਤਾਂ ਵੀ ਡਰ ਗਿਆ, ਮੈਂ ਚਲਾਉਣ ਲੱਗਿਆ ਸੀ।
ਉਹ ਮਹਾ ਊਂ ਨਾ ਦੱਬ ਲੈ ਤੈਨੂੰ ਸੱਜਰਿਆ।
ਉਹ ਮੈਂ ਦੇਖੀ ਪਹਿਲੀ ਵਾਰ ਆ ਇਹ।
ਵਜਨ ਪਤਾ ਕਿੰਨਾ ਚ?
ਚਾਚਾ ਓਏ, ਚਾਚਾ ਕਿੱਧਰ ਗਿਆ?
ਅੱਛਾ, ਉਹ ਬਾਪੂ ਉਹ ਬੈਠਾ ਹੈ।
ਅੱਛਾ, ਇੱਧਰ ਬੈਠਾ। ਕਿਵੇਂ ਚਾਚੇ?
ਠੀਕ ਹੈ, ਕਿੱਧਰ ਪਤਾ ਕਰਿਆ?
ਵਧਾਈਆਂ ਤੈਨੂੰ।
ਮੈਨੂੰ ਵੀ ਵਧਾਈਆਂ ਭਈ, ਰੱਬ ਸਭ ਨੂੰ ਵਧਾਵੇ।
ਉਹ ਮੈਂ ਤਾਂ ਅੱਜ ਜਾਣਾ ਸੀ ਬਲਾਡੇ, ਮੈਂ ਤੇਰੇ ਕੋਲ ਗਿਆ ਤਾਂ ਆਇਆ ਸੀ। ਮੈਂ ਤੂੰ ਕੱਲ ਕਚਹਿਰੀਆਂ 'ਚ ਫਿਰਦਾ ਸੀਗਾ, ਕੀ ਕੰਮ ਸੀ?
ਓਏ ਕਾਲਿਆ, ਤੈਨੂੰ ਪਤਾ ਕਬੀਲਦਾਰੀ ਦੇ ਫਰਜ਼ ਹੁੰਦੇ ਜਿਹੜੇ ਫਰਜ਼ ਨਿਭਾਉਂਦੇ ਫਿਰਦੇ ਸੀਗੇ। ਮੈਨੂੰ ਐ ਸੀ ਵੀ ਕੱਲ ਨੂੰ ਢਿੱਲੇ ਮੱਸੇ ਹੋ ਜਾਈਏ, ਬਿਮਾਰ ਸ਼ਮਾਰ ਹੋ ਗਏ, ਪ੍ਰਮਾਤਮਾ ਨਾ ਕਰੇ ਕੁਛ ਹੋ ਜੇ ਕੱਲ ਨੂੰ ਮੈਨੂੰ, ਵੀ ਐਵੇਂ ਦੋ ਜਵਾਕ ਹੈ, ਚੰਗੀ ਜ਼ਮੀਨ ਜਾਇਦਾਦ ਹੈ, ਵਧੀਆ ਪੜ੍ਹੇ ਲਿਖੇ ਹੈ, ਚਲ ਆਪਦੀਆਂ ਨੌਕਰੀਆਂ ਕਰਦੇ ਆ, ਐਵੇਂ ਜ਼ਮੀਨਾਂ ਪਿੱਛੇ ਜਵਾਕ ਲੜੀ ਜਾਂਦੇ ਰਹਿੰਦੇ ਆ ਬਾਅਦ 'ਚ।
ਸਹੀ ਗੱਲ ਆ।
ਮੈਂ ਕਿਹਾ ਚੱਲ ਆਪਾਂ ਆਪਦਾ ਟਾਈਮ ਕੱਢ ਕੇ ਮੈਂ ਵਸੀਅਤ ਜੀ ਨਾ ਕਰਾ ਦਈਏ ਇਹਨਾਂ ਦੇ।
ਕਰਾਤੀ ਫਿਰ?
ਹਾਂ, ਨਬੇੜਿਆ ਕੰਮ।
ਵਧੀਆ ਕਰਿਆ।
ਹੋਰ।
ਤੇਰੇ ਕਿਹੜਾ ਜਵਾਕ ਨਸ਼ੇੜੀ ਨੇ? ਵਧੀਆ ਜਵਾਕ।
ਹਾਂ, ਵਧੀਆ ਆਪਦਾ ਨੌਕਰੀਆਂ ਕਰਦੇ ਨੇ ਆਪਦਾ, ਫਿਰ ਮੁੜ ਕੇ ਬਾਅਦ ਵਿੱਚ ਫਿਰ ਤੈਨੂੰ ਪਤਾ ਸੌ ਸਿਆਪੇ ਹੁੰਦੇ ਆ ਕੰਮਾਂ ਦੇ।
ਹਾਂ, ਵਧੀਆ ਕਰਿਆ।
ਹੋਰ।
ਬਾਕੀ ਤਾਂ ਇਹ ਤਾਂ ਕੋਈ ਮੋਤੀ ਪੁੰਨ ਕਰੇ ਸੀ ਚਾਚੇ, ਜਿਹੜਾ ਇੰਨੇ ਨੂੰਹ ਪੁੱਤ ਤੈਨੂੰ ਸਿਆਣੇ ਮਿਲ ਗਏ ਹਨਾ।
ਕੁਛ ਆਪਦੇ ਮਾਂ ਪਿਓ ਦੇ ਸਾਰੇ ਵੀ ਹੁੰਦਾ ਕਾਲਿਆ, ਜ਼ਮੀਨਾਂ ਜਮੂਨਾਂ 'ਚ ਬੱਚਾ, ਮੈਂ ਤਾਂ ਇਹਨਾਂ ਨੂੰ ਬਾਹਲਾ ਖੇਤੀਬਾੜੀ ਵਾਲੇ ਪਾਸੇ ਪਾਇਆ ਹੀ ਨਹੀਂ।
ਹੂੰ ਹੂੰ
ਮੈਂ ਤਾਂ ਠੇਕੇ ਤੇ ਲਾ ਲੈਂਦਾ ਸੀ ਜਾਂ ਤਾਂ ਵਣ, ਜਾਂ ਜੇ ਆਪ ਕਰਦਾ ਸੀ ਤਾਂ ਨੌਕਰ ਸੀਰੀ ਪਾਸੇ ਲਾ ਲੈਂਦਾ ਸੀ।
ਹੂੰ
ਇਹਨਾਂ ਨੂੰ ਮੈਂ ਤਾਂ ਸਿੱਧਾ ਇਹ ਕਹਿੰਦਾ ਵੀ ਆਪਦਾ ਪੜ੍ਹ ਲਓ ਭਾਈ।
ਹੂੰ
ਅਸੀਂ ਤਾਂ ਹੁਣ ਸਾਰੀ ਉਮਰ ਦਿਹਾੜੀਆਂ ਹੀ ਕੀਤੀਆਂ, ਮੰਨ ਲਾ ਦਿਹਾੜੀਆਂ ਹੀ ਆ, ਤੈਨੂੰ ਪਤਾ ਖੇਤਾਂ 'ਚ ਰੁਲੀ ਜਾਂਦੇ ਆ, ਫਿਰ ਮੁੜ ਕੇ ਮੰਡੀਆਂ 'ਚ ਰੁਲੀ ਜਾਂਦੇ ਆ।
ਹੂੰ। ਸਹੀ ਗੱਲ ਆ।
ਹੈਂ।
ਤੂੰ ਤਾਂ ਹੁਣ ਚੀਨਾ ਬਣ ਕੇ ਰਹਿਣਾ, ਤੈਨੂੰ ਤਾਂ ਕੋਈ ਸੋਚ ਨੀ ਫਿਕਰ ਨੀ।
ਫਿਰ ਕਾਲਿਆ ਹੁਣ ਆਪਾਂ ਸਾਰੀ ਉਮਰ ਤਾਂ ਨਹੀਂ ਕੰਮ ਕਰੀ ਜਾਣਾ ਸ਼ੇਰਾ।
ਸੋਚ ਨੀ ਫਿਕਰ ਨੀ।
ਹਾਂ, ਆਪਦਾ ਫਿਕਰ ਜਿਹੜੀ ਸੀਗੀ ਉਹ ਆਪਾਂ ਨਿਬੇੜਤੀ।
ਹੂੰ। ਨਾ ਨੂੰਹ ਤੇਰੀ ਸਿਆਣੀ ਆ।
ਹਾਂ, ਸਾਰੇ ਜਵਾਕ ਹੀ ਸਿਆਣੇ ਹੈਗੇ ਕੁੜੀ।
ਕੱਲਾ ਆਹੀ ਅੜਬ ਜਾ ਮਰਜੀਤਾ, ਹੁਣ ਮੇਰੇ ਤੇ ਉਹ ਕਰਦਾ ਸੀਗਾ।
ਓਏ ਉਹਦਾ ਤਾਂ ਇੰਨਾ ਤਾਂ ਉਹਦਾ ਵੀ ਮਨ ਤਾਂ ਸਾਫ਼ ਹੈਗਾ, ਉਹ ਤਾਂ ਨਵਾਂ ਲਿਆ ਕੇ ਦਿੱਤਾ ਸੀ, ਹੁੰਦੇ ਹੀ ਆ ਨਵੇਂ ਨਵੇਂ ਦਾ ਚਾਅ ਫਿਰ। ਬਾਕੀ ਤੇਰੇ ਚ ਪਾਈਆ ਭਾਰਾ ਕੰਜਰ ਦਾ, ਤੂੰ ਆਪ ਚੜ ਕੇ ਬਹਿ ਨਾ ਹਰ ਇੱਕ ਚੀਜ਼ ਤੇ।
ਨਾ ਬੰਦਾ ਖੁਸ਼ੀ ਹੁੰਦੀ ਆ, ਮੈਨੂੰ ਤਾਂ ਖੁਸ਼ੀ ਹੁੰਦੀ ਆ ਜਦੋਂ ਤੁਸੀਂ ਚੀਜ਼ ਲਿਆਉਂਦੇ ਹੋ। ਆਪਾਂ ਕਿਹੜਾ ਲੋਕਾਂ ਵਾਂਗੂ ਮੱਚਦੇ ਆ।
ਗੱਲ ਮੱਚਣ ਦੀ ਨੀ ਨਾ, ਤੂੰ ਤਾਂ ਹਰ ਇੱਕ ਚੀਜ਼ ਨਾਲ ਪੰਗੇ ਲੈਣਾ। ਤੂੰ ਉਹਦੇ 855 ਲੈ ਕੇ ਆਈ ਸੀ ਨਵਾਂ, ਉਹ ਤੁਹਾਡੇ ਵਾਲੇ ਗੁਆਂਢੀ ਜੇ, ਤਾਂ ਉਹਨਾਂ ਨਾਲ ਜਾ ਕੇ ਸੈਲਫ ਮਾਰ ਲਈ, ਉਹਦਾ ਮਗਰਾੜ ਜਾ ਵਿੰਗਾ ਕਰਕੇ ਖੜਾ ਤਾ ਉਹ ਮੁੜ ਕੇ।
ਹੂੰ ਹੂੰ। ਓਹੋ, ਐ ਚਾਅ ਤਾਂ ਹੁੰਦੀ ਆ ਚਾਚੇ ਚੀਜ਼ ਦਾ।
ਇਹੋ ਜਿਹੇ ਕਾਹਦੇ ਚਾਅ, ਅਗਲੇ ਦੀ ਚੀਜ਼ ਭੰਨਦੀ, ਉਹ ਚਾਅ ਫਿਰ ਅਗਲੇ ਦਾ ਵੀ ਮੂਡ ਖਰਾਬ ਹੋ ਜਾਂਦਾ।
ਉਹ ਬਗਾਨੀ ਚੀਜ਼ ਬਾ ਪੁੱਛਣਾ, ਬਗਾਨੀ ਚੀਜ਼ ਦਾ ਮਤਲਬ ਹੀ ਲਾਂਭਾ ਆਉਂਦਾ। ਮੈਂ ਤਾਂ ਚਾਅ ਚ ਹੀ ਚਲਾਇਆ ਸੀ।
ਹਾਂ, ਫਿਰ ਕਿਉਂ ਪੰਗੇ ਲੈਣਾ ਉਹਨਾਂ, ਤੈਨੂੰ ਕਿੰਨੇ ਵਾਰ ਸਮਝਾਇਆ।
ਚਲੋ ਵਧੀਆ ਕਰਿਆ ਤਾਂ, ਤੇ ਮੇਰੇ ਨਾਲ ਵਗ ਚੱਲੀ ਅੱਜ ਫਿਰ ਬਲਾਡੇ, ਮੇਰਾ ਵੀ ਕੰਮ ਕਰਾ ਲਿਆਈ।
ਬਲਾਡੇ ਹੁਣ ਤਾਂ ਮੈਂ ਕੀ ਕਰਨ ਜਾਣਾ ਹੈਗਾ, ਹਜੇ ਕੱਲ ਨੂੰ ਦੇਖਾਂਗੇ ਬਲਾਡੇ ਦਾ, ਕੱਲ ਕੁੱਲ ਨੂੰ ਚੱਲਾਂਗੇ।
ਕੱਲ ਨੂੰ ਚੱਲੇਗਾ ਫਿਰ?
ਹਾਂ, ਫਿਰ ਦੇਖਦਾ, ਨਾਲੇ ਮੈਂ ਤੇਰੀ ਮਾਸੀ ਨੂੰ ਲੈ ਕੇ ਅਸੀਂ ਤਾਂ ਟਿਕਟਾਂ ਜੀਆਂ ਬੁੱਕ ਕਰਾਈਆਂ ਗਈਆਂ, ਯਾਤਰਾ ਤੇ ਜਾ ਕੇ ਆਵਾਂਗੇ ਅਸੀਂ ਤਾਂ, ਦੇਖਦੇ ਹਾਂ ਹਜ਼ੂਰ ਸਾਹਿਬ ਨੂੰ ਜਾਵਾਂਗੇ।
ਹਾਂ, ਹੁਣ ਤਾਂ ਘੁੰਮਣ ਤੇ ਫਰੀ ਹੋ।
ਹਾਂ, ਫਿਰ ਹੁਣ ਸਾਰੀ ਉਮਰ ਕਾਲਿਆ ਹੁਣ ਕਮਾਈਆਂ ਥੋੜੀ ਕਰਨੀਆਂ, ਬਥੇਰਾ ਕਮਾ ਲਿਆ, ਬਥੇਰਾ ਕੁਝ ਬਣਾ ਲਿਆ, ਜਵਾਕ ਆਪਦਾ ਕਮਾਈ ਵਧੀਆ ਕਮਾਈਆਂ ਕਰਦੇ ਨੇ, ਵਧੀਆ ਸੈੱਟ ਆ ਪਰਿਵਾਰ ਆਪਣਾ, ਹਨਾ।
ਸਹੀ ਗੱਲ, ਸਹੀ ਗੱਲ ਆ। ਸਹੀ ਗੱਲ ਆ। ਉਹ ਤੇ ਮਾੜਾ ਮੋਟਾ ਰੱਖਣਾ ਸੀ ਆਪਦੇ ਨੂੰ, ਮੈਂ ਤੈਨੂੰ ਆਪਦਾ ਕਰਕੇ ਕਹਿਣਾ, ਜਵਾਕਾਂ ਦਾ ਪਤਾ ਹੀ ਨਹੀਂ ਹੁੰਦਾ।
ਉਹ ਨਾਂ ਨੂੰ ਹੁਣ ਵੀ ਤਾਂ ਮੇਰੀ ਆ ਸਾਰਾ ਕੁਛ, ਜਵਾਕ ਵੀ ਮੇਰੇ ਆ, ਸਾਰਾ ਕੁਛ ਮੇਰਾ ਹੈ।
ਚੱਲਦੇ ਚ ਓਹੋ, ਇਹ ਚੱਲਦੀ ਚੱਕੀ ਚ ਰੋੜ ਪਤਾ ਹੀ ਨਹੀਂ ਕਦੋਂ ਆ ਜੇ ਕਦੋਂ ਵਿਗੜ ਜੇ, ਕੋਈ ਪਤਾ ਨਹੀਂ ਹੁੰਦਾ। ਤਾਂ ਰੱਖਣਾ ਸੀ।
ਫਿਰ ਆਪਾਂ ਵਸੀਅਤ ਹੀ ਕਰਾਈ ਆ, ਆਪਾਂ ਕੀ ਨਾ ਆਪਾਂ ਕੀ ਪੱਕੀ ਨਾ ਕਰਾਤੀ, ਵਸੀਅਤ ਹੀ ਕਰਾਈ ਆ।
ਅੱਛਾ, ਵਸੀਅਤ ਕਰਾਈ ਆ, ਠੀਕ ਆ।
ਹਾਂ, ਵਸੀਅਤ ਦਾ ਐ ਹੁੰਦਾ ਹੈਗਾ, ਜੇ ਕੱਲ ਨੂੰ ਮੈਨੂੰ ਕੁਛ ਹੁੰਦਾ ਹੈਗਾ, ਇਹਨਾਂ ਦੇ ਨਾਲ ਆਪ ਹੀ ਹੋ ਜੂਗੀ।
ਠੀਕ ਆ।
ਹਾਂ, ਬਾਅਦ ਦੀਆਂ ਗੱਲਾਂ ਤਾਂ ਬਾਅਦ ਚ ਰਹਿ ਗਈਆਂ, ਉਹ ਤਾਂ ਉਹਨਾਂ ਚ ਹੈਗੀ ਤਾਂ ਮੇਰੀ ਆ, ਜਵਾਕ ਆ ਮੇਰੇ, ਇਹ ਬਾਕੀ ਮੇਰੇ ਜਵਾਕ ਇਹੋ ਜਿਹੇ ਨਹੀਂ ਹੈਗੇ ਕਾਲਿਆ, ਮੈਨੂੰ ਪਤਾ।
ਹੁਣ ਪਾਰਟੀ ਪੂਰਟੀ ਕਰਦੇ ਤੂੰ ਗੱਲਾਂ 'ਚ ਹੀ ਮਸਾਲਾ ਫੂਕੇਗਾ।
ਪਾਰਟੀ ਤੇਰੀ ਮਾਸੀ ਨੂੰ ਕਹਿ ਦਿੰਦਾ ਚਾਹ ਚੂ ਬਣਵਾ ਲੈਂਦਾ, ਹੋਰ ਹੁਣ ਮੈਂ
ਚਾਹ ਤਾਂ ਯਾਰ ਰੋਜ਼ ਹੀ ਪੀਨੇ ਆ।
ਦਾਰੂ ਪਹਿਲਾਂ ਆਪਾਂ ਪੀਂਦੇ ਨਹੀਂ, ਨਾ ਪਿਆਈਏ।
ਤੂੰ ਹੱਥ ਨੇ ਮੈਨੂੰ ਖਵਾ ਕੇ ਲਿਆ ਰੋਸਟਡ।
ਕੋਈ ਨਾ, ਫਿਰ ਪੱਕ ਚੱਲਾਂਗੇ ਪਿਰਥੀ ਕੋਲੇ ਹੱਥ ਨੇ, ਜੇ ਮੇਰੇ ਕੋਲੇ ਆ ਜੀ ਤੂੰ ਮਾਰ ਲਈ ਗੇੜਾ।
ਬਸ ਠੀਕ ਆ ਚਾਚੇ।
ਹਾਂ।
ਮੈਂ ਕਿਹੜਾ ਭੱਜਦਾ ਤੇਥੋਂ, ਕੋਈ ਕੰਮ ਹੁੰਦਾ ਦੱਸ ਦਿਆ ਕਰ।
ਕੰਮ ਕੁੰਮ ਤਾਂ ਕੋਈ ਨਹੀਂ ਕਾਲਿਆ, ਹੁਣ ਤਾਂ ਕੰਮ ਆਪਣੇ ਨਿਬੇੜੇ ਪਏ ਆ ਕਿ ਬਸ ਕਣਕ ਜੀ ਬੀਜਾਂਗੇ।
ਠੀਕ ਆ। ਕੱਲ ਨੂੰ ਚੱਲੀ ਫਿਰ ਮੇਰੇ ਨਾਲ ਬੁਢਲਾਡੇ ਚਾਚੇ।
ਕੱਲ ਨੂੰ ਵਗ ਚੱਲਾਂਗੇ, ਪਰਸੋਂ ਨੂੰ ਦੇਖਦੇ ਆਪਾਂ ਕਣਕ ਹਾਂ।
ਚੰਗਾ ਚੰਗਾ। ਓਕੇ।
10 ਮਿੰਟ ਮੈਨੂੰ ਠੀਕ।
ਭਾਬੀ ਵਧਾਈਆਂ ਤੈਨੂੰ ਏ।
ਵਧਾਈਆਂ ਕਾਲੇ, ਕਿੱਧਰ ਫਿਰਦਾਗਾ?
ਮੈਂ ਤੇਰੇ ਨਾਲ ਜ਼ਮੀਨ ਹੋ ਗਈ।
ਤੇ ਮੇਰੇ ਨਾਲ ਨਹੀਂ ਹੋਈ, ਤੇਰੇ ਬਾਈ ਨਾਲ ਹੋਈ ਹੈਗੀ।
ਓਹੋ, ਫਿਰ ਉਹ ਵੀ ਤੇਰੀ ਆ ਭਾਬੀ, ਉਹ ਕਿੱਧਰ ਜਾਂਦੀ ਆ?
ਨਾਲੇ ਇੱਕ ਕੰਮ ਹੋਰ, ਤੂੰ ਕਿੱਧਰ ਜਾਂਦਾ ਸੀਗਾ ਹੁਣ?
ਮੈਂ ਤਾਂ ਘਰ ਨੂੰ ਜਾਂਦਾ ਸੀ।
ਤੂੰ ਐਂ ਕਰ, ਪਹਿਲਾਂ ਮੇਰੀ ਸਕੂਟਰੀ ਦਿਖਾ ਕੇ ਲਿਆ, ਥੋੜੀ ਜਿਹੀ ਨਾ ਆਵਾਜ਼ ਜੀ ਕਰਦੀ ਉਹ।
ਅੱਛਾ।
ਦਿਖਾ ਲਏਗਾ?
ਲੈ ਕਾਲਿਆ ਸਕੂਟਰੀ ਸਮਾਰ ਲਿਆ, ਕੰਮ ਕਰਾਇਆ ਊਂ ਤੁਸੀਂ ਮੈਨੂੰ ਸਾਦੇ ਨਹੀਂ ਕਿਸੇ ਪ੍ਰੋਗਰਾਮ 'ਚ ਹੈ।
ਸੱਦੂਗੀ, ਆ ਬਰਥਡੇ ਆਉਣ ਵਾਲਾ ਮੇਰਾ ਤੇ ਆਪਾਂ ਲਿਆਉਣੀ ਆ ਗੱਡੀ ਨਵੀਂ, ਠੀਕ ਹੈ?
ਅੱਛਾ।
ਹਾਂ, ਬਾਪੂ ਜੀ ਨੇ ਮੈਨੂੰ ਗੱਡੀ ਲਿਆ ਕੇ ਦੇਣੀ ਹੈਗੀ, ਉਦੋਂ ਜ਼ਰੂਰ ਸੱਦੂ ਤੈਨੂੰ। ਕੇਰਾਂ ਮੇਰਾ ਡੰਗਾ ਟਪਾ ਦੇ ਮਹੀਨੇ ਦਾ।
ਬਸ ਠੀਕ ਆ। ਹੋਰ ਜਦੋਂ ਉਹਨੂੰ ਐਡਾ ਲਿਆ ਤਾ ਉਹ ਘੋੜਾ ਜਿਹਾ, ਤੈਨੂੰ ਲਿਆ ਦੇ ਕੋਈ ਵਧੀਆ ਗੱਡੀ ਹਨਾ।
ਉਹ ਨਹੀਂ, ਬੇਬੇ ਬਾਪੂ ਕਿਸੇ 'ਚ ਫਰਕ ਨਹੀਂ ਰੱਖਦੇ, ਮੈਨੂੰ ਲਿਆ ਕੇ ਦੇਣਗੇ। ਹਾਂ।
ਬਸ ਠੀਕ ਆ, ਫਿਰ ਉਹਦੇ ਬੁਲਾ ਲਿਓ ਮੈਨੂੰ।
ਚੰਗਾ ਫਿਰ।
ਚੱਲ ਤੇਰੀ ਸਕੂਟਰੀ ਸਮਰਾ ਲਿਓ ਨਾ। ਚੱਲ ਭਾਬੀ। ਕਿੱਥੋਂ ਜੇ ਚੱਲੂ ਇਹ?
ਇਹ?
ਇਹਦਾ ਭਾਬੀ ਨੇ ਕਿਹਾ ਦਿਖਾ ਕੇ ਲਿਆਉਣੀ ਆ।
ਹੋਰ ਮੰਮੀ, ਮੈਂ ਹੀ ਗਿਆ ਸੀਗਾ ਤੇ ਨਾ ਆਵਾਜ਼ ਹੀ ਕਰਦੀ ਸੀਗੀ।
ਇਧਰਲਾ ਕੰਨ ਜਿਹਾ ਵੀ ਟੁੱਟਿਆ ਪਿਆ।
ਕੁਛ ਨਾ ਕੁਛ ਆ, ਪਰਸੋਂ ਹਜੇ ਹੁਣ ਦਿਖਾ ਕੇ ਲਿਆਂਦੀ ਹੈਗੀ।
ਇਧਰਲਾ ਕੰਨ ਜਿਹਾ ਵੀ ਟੁੱਟਿਆ ਪਿਆ ਇਹਦਾ।
ਮੈਂ ਚੱਲ ਡੰਗਾ ਲੈ ਜੂਗਾ ਫਿਰ।
ਰੁਕਦੀ ਵੀ ਆ ਭਾਬੀ ਕਿ ਨਾ?
ਦੇ ਦਾਂਗੇ।
ਤੂੰ ਨਾ ਕਿਸੇ ਟਰੱਕ ਥੱਲੇ ਵੜ ਜੇ, ਰੁਕਦੀ ਵੀ ਆ ਕਿ ਨਾ? ਇਹਦੀ ਤਾਂ ਖੈਰ ਆ, ਇਹਦੇ ਭਾਬੀ ਨਾ ਕਦੇ ਕਾਰ ਟਰੱਕ ਥੱਲੇ ਵਾੜ ਦੇ ਕਦੇ, ਇਹਨੂੰ ਚੱਜ ਦੀ ਲੈ ਕੇ ਦੇ ਦੋ।